ਦੋ ਕੈਰੈਕਟਰ ਪਲੇ ਕੀਤੇ ਨੇ, ਇੱਕ ਮਿੰਟ 'ਚ ਚੁਲਬੁਲਾ ਹੋ ਜਾਣਾ, ਇੱਕ ਮਿੰਟ 'ਚ ਸੀਰੀਅਸ ਹੋ ਜਾਣਾ। I don't know ਤੁਹਾਨੂੰ ਕਿਵੇਂ ਲੱਗਾ ਹੋਣਾ।
ਤੇ ਕਬਜ਼ਾ ਜੱਟ ਦਾ ਹੁਣ ਹੋਣਾ ਨਹੀਂ ਛੁਡਾ।
ਪੰਜਾਬ ਬਹੁਤ ਸੋਹਣਾ ਲੱਗਦਾ ਹੈ ਤੇ ਸਪੈਸ਼ਲੀ ਇੱਥੇ ਦੇ ਲੋਕ।
ਪ੍ਰੀਤ ਰੋਏਗੀ ਨਾ ਹੁਣ, ਇੰਨਾ ਪਿਆਰ, ਬਚਪਨ ਤੋਂ ਇੰਨਾ ਪਿਆਰ, ਇਕੱਠੇ ਰਹੇ ਆ, ਮਾਂ ਪਿਓ ਹੈ ਨਹੀਂ, ਤੇ ਫਿਰ ਤਕਲੀਫ ਤਾਂ ਹੋਊਗੀ ਨਾ ਕਿਤੇ।
ਵੈਸੇ ਵੀ ਜਿਹੜੇ ਲੋਕੀ ਛੱਡ ਕੇ ਜਾਂਦੇ ਨੇ ਨਾ, ਉਹਨਾਂ ਨਾਲ ਸਾਡੀ ਕੋਈ ਯਾਰੀ ਨਹੀਂ।
ਮਜਨੂ, ਮਜਨੂ,
ਪ੍ਰੀਤ ਤੇਰੀ ਨੀਤ ਮੇਰੀ, ਦੀਦ ਤੇਰੀ ਈਦ ਮੇਰੀ, ਝੂਠੀ ਕਿਵੇਂ ਹੋਈ?
ਮੈਂ ਤੈਨੂੰ ਕਿਹਾ ਸੀ ਨਾ ਮਜਨੂ ਤੂੰ ਬਦਲ ਜਾਏਗਾ, ਬਦਲ ਗਿਆ ਨਾ ਤੂੰ।
ਮੈਂ ਤੈਨੂੰ ਕਿਹਾ ਸੀ ਨਾ ਮਜਨੂ ਕਿ ਤੂੰ ਬਦਲ ਜਾਏਂਗਾ।
ਛੋਟੀ ਛੋਟੀ ਚੀਜ਼ਾਂ ਇਦਾਂ ਦੀਆਂ ਹੈਗੀਆਂ ਨੇ ਕਿ ਇੱਕ ਕਹਾਣੀ ਦੇ ਨਾਲ ਬੰਦੇ ਨੂੰ ਜੋੜ ਕੇ ਰੱਖੂਗਾ ਕਿ ਹੁਣ ਕੀ ਹੋਏਗਾ।
ਤੈਨੂੰ ਦਿਲ 'ਚ ਰੱਖਾਂ ਜਾਂ ਦਿਮਾਗ 'ਚ ਰੱਖਾਂ, ਅੱਖਾਂ 'ਚ ਰੱਖਾਂ ਜਾਂ ਅੱਖਾਂ ਦੇ ਸਾਹਮਣੇ ਰੱਖਾਂ।
ਕੀਤਾ ਹੈ Kiran Shergill ਨੇ ਔਰ ਬਹੁਤ ਹੀ ਬਿਊਟੀਫੁਲ ਹੀਰੋਇਨ ਹੈਗੇ ਆ ਔਰ ਬਹੁਤ ਹੀ ਸੈਂਸਿਟਿਵ ਰੋਲ ਕੀਤਾ ਹੈ, ਕਿਉਂਕਿ ਜਿੱਥੇ ਚੁਲਬੁਲੀ ਦਿਖੀ ਆਪਣੇ ਖਾਸ ਕਰਕੇ ਤੁਹਾਡਾ ਜਿਹੜਾ ਰੋਲ ਸੀਗਾ, ਉਹਦੇ ਬਾਅਦ ਇੱਕਦਮ ਹੀ ਉਹਦੇ ਬਾਅਦ ਬਹੁਤ ਇੱਕਦਮ ਸੀਰੀਅਸ ਹੋ ਜਾਂਦਾ। ਬਹੁਤ ਹੀ ਚੁਲਬੁਲਾ ਰੋਲ ਸੀ ਤੁਹਾਡਾ, ਬਹੁਤ ਹੀ ਡਿਫਰੈਂਟ ਰੋਲ ਸੀਗਾ, ਡੈਬਿਊ ਰੋਲ ਸੀਗਾ, ਪਰ ਕੰਬੀਨੇਸ਼ਨ ਬਹੁਤ ਜ਼ਿਆਦਾ ਜਿਹੜਾ ਸੈਂਸਿਟਿਵ ਸੀਗਾ, ਕਿਉਂਕਿ ਪਹਿਲੇ ਬਹੁਤ ਹੀ ਜ਼ਿਆਦਾ ਰੋਲ ਜਿਹੜਾ ਸੀ ਚੁਲਬੁਲਾ ਸੀ, ਇੱਕਦਮ ਹੀ ਉਹ ਟਰਨ ਕਰਕੇ ਨਾ ਸੀਰੀਅਸ ਹੋ ਜਾਣਾ।
ਉਹੀ ਮੈਂ ਤੁਹਾਨੂੰ ਪੁੱਛਣਾ ਚਾਹਾਂਗੀ ਕਿ ਜਿਹੜੇ ਮੈਂ ਦੋ ਕੈਰੈਕਟਰ ਪਲੇ ਕੀਤੇ ਨੇ, ਇੱਕ ਮਿੰਟ 'ਚ ਚੁਲਬੁਲਾ ਹੋ ਜਾਣਾ, ਇੱਕ ਮਿੰਟ 'ਚ ਸੀਰੀਅਸ ਹੋ ਜਾਣਾ, I don't know ਤੁਹਾਨੂੰ ਕਿਵੇਂ ਲੱਗਾ ਹੋਣਾ। ਤੇ ਬਸ ਮੈਂ ਤਾਂ ਕੋਸ਼ਿਸ਼ ਕੀਤੀ ਹੈ ਕਿ ਜਿੰਨੇ ਕੁ ਰੰਗ ਸੀਗੇ ਸਾਡੇ ਰਾਈਟਰਸ ਜਿਹਦੇ ਫਿਲਮ ਦੇ ਦੇਣ ਵਾਸਤੇ ਉਹਨਾਂ ਨੇ ਮੈਨੂੰ ਕਿਹਾ ਸੀਗਾ ਕਿ ਨਹੀਂ ਕਿਰਨ, ਯਹਾਂ ਪੇ ਐਸੇ ਕਰਨਾ, ਯਹਾਂ ਪੇ ਐਸੇ ਕਰਨਾ, ਮੈਂ ਉੱਦਾਂ ਹੀ ਕੀਤਾ। ਕੋਸ਼ਿਸ਼ ਕੀਤੀ ਹੈ ਕਿ ਵਧੀਆ ਕਰ ਸਕਾਂ।
ਤੁਹਾਨੂੰ ਕਿਰਨ ਹੀ ਕਹਿੰਦੇ ਸੀ ਸੈੱਟ ਤੇ ਵੀ ਸਾਰੇ?
ਮੋਸਟਲੀ ਮੈਨੂੰ ਪ੍ਰੀਤ ਕਹਿੰਦੇ ਸੀਗੇ, ਬਟ ਮੈਂ ਹੁਣ ਆਪਣਾ ਨਾਂ ਲੈਤਾ।
ਪ੍ਰੀਤ, ਮੈਂ ਤਾਂ ਪ੍ਰੀਤ ਹੀ ਕਹਾਂਗੀ, Kiran Shergill ਤਾਂ ਬਾਅਦ ਚ ਕਹਾਂਗੀ। ਜਿਹੜੇ ਪ੍ਰੀਤ ਨੇ, ਕਿਉਂਕਿ ਮੈਂ ਦੇਖਿਆ ਕਿ ਬਹੁਤ ਹੀ ਜ਼ਿਆਦਾ ਇੱਕ ਮਤਲਬ ਐਸੀ ਫੈਮਿਲੀ ਦੇ ਵਿੱਚ ਬਚਪਨ ਤੋਂ ਦਿਖਾਇਆ ਕਿ ਤੁਹਾਨੂੰ ਬਚਪਨ 'ਚ ਇਕੱਠੇ ਸੀਗੇ ਤੁਸੀਂ ਔਰ ਖੇਲਦੇ ਸੀਗੇ ਇਕੱਠੇ, ਉਹਦੇ ਬਾਅਦ ਜਿੱਦਾਂ ਇੱਦਾਂ ਹੋਣਾ, ਉਹ ਅਹਿਸਾਸ ਕਿਉਂਕਿ ਬਹੁਤ ਲੰਬਾ ਸੀਗਾ। ਦੂਸਰੀ ਜਿਹੜੇ ਐਂਟਰੀ ਹੁੰਦੀ ਹੈ ਲਾਈਫ ਦੇ ਵਿੱਚ ਹੀਰੋ ਦੇ, ਉਹ ਬਹੁਤ ਹੀ ਜ਼ਿਆਦਾ ਬਰੀਫ ਸੀਗਾ, ਪਰ ਉਹ ਬਹੁਤ ਸੈਂਸਿਟਿਵਲੀ ਟਰਨ ਕਰ ਜਾਂਦਾ ਹੈ। ਕਿ ਲੱਗਦਾ ਨਹੀਂ ਕਿਤੇ ਨਾ ਕਿਤੇ ਜਿਹੜੇ ਫੀਮੇਲਸ ਹੁੰਦੀਆਂ ਉਹ ਜ਼ਿਆਦਾ ਇਨ ਡੈਪਥ ਜਿਹੜਾ ਲਵ ਵਿੱਚ ਸ਼ਾਇਦ ਇੰਟੈਂਗਲ ਹੋ ਜਾਂਦੀਆਂ?
ਇਸੇ ਲਈ ਤਾਂ ਹੁਣ ਪ੍ਰੀਤ ਰੋਏਗੀ ਨਾ ਹੁਣ, ਇੰਨਾ ਪਿਆਰ, ਬਚਪਨ ਤੋਂ ਇੰਨਾ ਪਿਆਰ, ਇਕੱਠੇ ਰਹੇ ਆ, ਮਾਂ ਪਿਓ ਹੈ ਨਹੀਂ, ਤੇ ਫਿਰ ਤਕਲੀਫ ਤਾਂ ਹੋਊਗੀ ਨਾ, ਕਿਤੇ ਨਾ ਕਿਤੇ ਤਾਂ ਤਕਲੀਫ ਹੋਊਗੀ। ਜੋ ਮਜਨੂ ਫਿਰ ਜਦੋਂ ਦੂਜੀ ਕੁੜੀ ਨਾਲ ਕੈਨੇਡਾ ਤੁਰ ਜਾਏਗਾ ਤਾਂ ਫਿਰ ਬੁਰਾ ਤਾਂ ਲੱਗੂਗਾ ਹੀ। ਇਸੇ ਲਈ ਮੈਂ ਇੰਨਾ ਰੋ ਰੋ ਕੇ ਪਰੇਸ਼ਾਨ ਕਿ ਕਿਸੇ ਪਾਸੇ ਮਜਨੂ ਮੇਰਾ ਹੋ ਜਾਏ, ਕਿਸੇ ਪਾਸੇ ਮਜਨੂ ਮੇਰਾ ਹੋ ਜਾਏ।
ਤੁਸੀਂ ਪੁਕਾਰਿਆ ਬਹੁਤ ਜ਼ੋਰ ਜ਼ੋਰ ਦੀ ਮਜਨੂ ਨੂੰ।
ਹਾਂ, ਮੈਂ ਕਿਹਾ ਐਕਚੁਅਲੀ ਮੈਂ ਤਾਂ ਮਤਲਬ ਥੋੜੀ ਆਵਾਜ਼ ਮੈਨੂੰ ਲੱਗ ਰਿਹਾ ਘੱਟ ਆ ਰਹੀ ਸੀਗੀ, ਨਹੀਂ ਤਾਂ ਤੁਹਾਨੂੰ ਮੇਰੀ ਚੀਕਾਂ ਜ਼ਿਆਦੀਆਂ ਸੁਣਨੀਆਂ ਸੀਗੀਆਂ।
ਹੁਣ ਸੁਣਾ ਸਕਦੇ ਹੋ ਤੁਸੀਂ ਸਾਨੂੰ?
ਮਜਨੂ, ਮਜਨੂ।
ਬਹੁਤ ਹੀ ਜ਼ਿਆਦਾ ਤੁਹਾਡੀ ਸਭ ਤੋਂ ਜ਼ਿਆਦਾ ਜਿਹੜੀ ਮੈਨੂੰ ਅੱਛੀ ਚੀਜ਼ ਲੱਗੀ ਹੈ, ਉਹ ਤੁਹਾਡੇ 'ਚ ਜਿਹੜਾ ਇੱਕ ਕੰਬੋ ਬਹੁਤ ਡਿਫਰੈਂਟ ਟਾਈਪ ਦਾ, ਦੂਸਰਾ ਤੁਹਾਡੇ ਆਈਜ਼ ਬਹੁਤ ਬਿਊਟੀਫੁਲ ਹੈ।
Thank you, thank you so much ma'am, thank you.
ਅੱਜ ਕੱਲ੍ਹ ਜਿਸ ਤਰੀਕੇ ਦੇ ਨਾਲ ਤੁਸੀਂ, ਕਿਉਂਕਿ ਤੁਹਾਡਾ ਡੈਬਿਊ ਹੈਗਾ, ਡੈਬਿਊ ਦੇ ਵਿੱਚ ਤੁਸੀਂ ਇੱਕ ਅੱਛਾ ਰੋਲ ਤੁਸੀਂ ਕੀਤਾ ਕਾਫੀ। ਪਹਿਲੇ ਸ਼ਾਇਦ ਇੱਦਾਂ ਲੱਗ ਰਿਹਾ ਸੀ ਕਿ ਸ਼ਾਇਦ ਜਦੋਂ ਅਸੀਂ ਵੀ ਪ੍ਰੀਮੀਅਰ ਤੇ ਬਾਕੀ ਪ੍ਰੈਸ ਕਾਨਫਰੰਸਿਸ ਤੁਹਾਡੀਆਂ ਅਟੈਂਡ ਕੀਤੀਆਂ, ਉਦੋਂ ਤੁਸੀਂ ਜਦੋਂ ਵੀ ਇਹਨੂੰ ਪ੍ਰਮੋਟ ਕਰਨ ਦੀ ਕੋਸ਼ਿਸ਼ ਕੀਤੀ, ਉਦੋਂ ਲੱਗ ਰਿਹਾ ਸੀ ਕਿ ਸ਼ਾਇਦ ਅੱਜ ਕੱਲ੍ਹ ਪਿਕਚਰਾਂ ਟਿਕਦੀਆਂ ਨਹੀਂ ਹੈਗੀਆਂ, ਫਿਲਮਾਂ ਜਿਹੜੀਆਂ ਟਿਕ ਨਹੀਂ ਰਹੀਆਂ ਜ਼ਿਆਦਾ, ਕਿਵੇਂ ਦੀ ਰਹੇਗੀ ਮਜਨੂ? ਨਾਮ ਵੀ ਬਹੁਤ ਡਿਫਰੈਂਟ ਜਿਹਾ ਹੈਗਾ। ਤੁਸੀਂ ਲੰਬੀ ਚੌੜੀ ਪ੍ਰੈਸ ਕਾਨਫਰੰਸ ਕੀਤੀ ਸੀਗੀ, ਉਹਦੇ ਬਾਅਦ ਲੱਗ ਨਹੀਂ ਰਿਹਾ ਸੀ, ਪਰ ਹੌਲੀ ਹੌਲੀ ਜੋ ਦੇਖਿਆ ਤਾਂ ਡਿਪ ਇਨ ਹੋਏ, ਕਨੈਕਟ ਹੋਏ ਪੂਰੇ ਤਰੀਕੇ ਦੇ ਨਾਲ।
Thank you ma'am ਕਿ ਤੁਸੀਂ ਕਨੈਕਟ ਹੋਏ। ਜਿਵੇਂ ਮੈਮ ਮੈਨੂੰ ਸੀਨਸ ਦੱਸ ਰਹੇ ਨੇ, ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਤੁਸੀਂ ਫਿਲਮ ਇਦਾਂ ਦੇਖੀ ਹੈ ਕਿ ਤੁਹਾਨੂੰ ਮੇਰਾ ਇੱਕ ਇੱਕ ਸੀਨ ਯਾਦ ਹੈ। Thank you ma'am, thank you, ਤੁਸੀਂ ਇਦਾਂ ਦੇਖਿਆ ਫਿਲਮ।
ਔਰ ਖਾਸ ਕਰਕੇ ਮੈਨੂੰ ਤੁਹਾਡੀ ਉਹ ਵਾਲਾ ਸੀਨ ਜਦੋਂ ਤੁਸੀਂ ਮਜਨੂ ਨੂੰ ਪਕੜ ਕੇ ਕਹਿੰਦੇ ਹੋ ਕਿ ਤੂੰ ਹੁਣ ਤੂੰ ਮਤਲਬ ਉਹਨੂੰ ਆਪਣੇ ਘਰ ਰੱਖ ਲਿਆ, ਉਹਦੇ ਬਾਅਦ ਤੂੰ ਬਦਲ ਜਾਏਗਾ।
ਮੈਂ ਤੈਨੂੰ ਕਿਹਾ ਸੀ ਨਾ, ਮਤਲਬ ਤੂੰ ਬਦਲ ਜਾਏਗਾ, ਬਦਲ ਗਿਆ ਨਾ ਤੂੰ। ਹਾਂਜੀ।
ਬਿਲਕੁਲ ਬਦਲ ਤਾਂ ਗਿਆ ਮਜਨੂ, ਪਰ ਨਾ ਨਾ ਕਰਦੇ ਕਿਤੇ ਨਾ ਕਿਤੇ ਤੁਹਾਨੂੰ ਜਿਹੜਾ ਤੁਸੀਂ ਖਾਸ ਕਰਕੇ ਹਸਪੀਟਲ ਦੇ ਵਿੱਚ ਤੁਹਾਡੇ ਸੀਨ ਸੀਗੇ, ਮੈਂ ਨਿੱਕੀ ਨਿੱਕੀ ਚੀਜ਼ ਨੂੰ ਬਹੁਤ ਕਨੈਕਟ ਕਰਕੇ ਦੇਖਿਆ। ਔਰ ਉਹਦੇ ਬਾਅਦ ਜਿਸ ਤਰੀਕੇ ਦੇ ਨਾਲ ਲਾਸਟ ਸੀਨ ਸੀਗਾ, ਬਿਲਕੁਲ ਹੀ ਡਿਫਰੈਂਟ ਟਾਈਪ ਦਾ ਇੱਕ ਟਰਨ ਓਵਰ ਹੋਣਾ, ਇਸ ਤਰੀਕੇ ਦੀ ਐਨੀ ਸੈਂਸਿਟਿਵ ਟ੍ਰਾਇੰਗੂਲਰ ਲਵ, ਬਹੁਤ ਸਾਰੀਆਂ ਮੂਵੀਜ਼ ਦੇਖੀਆਂ ਨੇ, ਪਰ ਇਸ ਮੂਵੀ ਦਾ ਜਿਹੜਾ ਮਜ਼ਮੂਨ ਸੀਗਾ ਉਹ ਸੋਲਿਡ ਹੁੰਦਾ ਚਲੇ ਗਿਆ ਔਰ ਉਹਦੇ ਵਿੱਚ ਜਿਹੜਾ ਇੱਕ ਸੈਂਸਿਟਿਵਿਟੀ ਔਰ ਇਮੋਸ਼ਨ ਸੀਗੇ ਉਹ ਬਹੁਤ ਜ਼ਿਆਦਾ ਫਲੋ ਕੀਤੇ।
Thank you ma'am, thank you. ਆਪਾਂ ਕੋਸ਼ਿਸ਼ ਕੀਤੀ ਹੈ ਕਿ ਆਪਾਂ ਆਡੀਅੰਸ ਨੂੰ ਕਿਤੇ ਨਾ ਕਿਤੇ ਬੰਨ੍ਹ ਕੇ ਰੱਖੀਏ ਕਿ ਬਈ ਹੁਣ ਅੱਗੇ ਕੀ ਹੋਣ ਵਾਲਾ। ਮੈਂ ਪਹਿਲਾਂ ਇੰਟਰਵਿਊਜ਼ 'ਚ ਵੀ ਕਿਹਾ ਸੀ, ਸਾਡੀ ਫਿਲਮ ਕੋਈ ਬਹੁਤ ਵੱਡੀ ਨਹੀਂ ਹੈ, ਲੇਕਿਨ ਛੋਟੀ ਛੋਟੀ ਚੀਜ਼ਾਂ ਇੱਦਾਂ ਦੀਆਂ ਹੈਗੀਆਂ ਨੇ ਕਿ ਇੱਕ ਕਹਾਣੀ ਦੇ ਨਾਲ ਬੰਦੇ ਨੂੰ ਜੋੜ ਕੇ ਰੱਖੂਗਾ ਕਿ ਹੁਣ ਕੀ ਹੋਏਗਾ। ਮੇਰੇ ਨਾਲ ਬੈਠੇ ਹੋਏ ਸੀ ਕੁਝ ਮੇਰੇ ਫਰੈਂਡਸ ਵਗੈਰਾ, ਉਹ ਵੀ ਪੁੱਛ ਰਹੇ, ਅੱਛਾ ਹੁਣ ਇੱਦਾਂ ਹੋਏਗਾ ਨਾ, ਅੱਛਾ ਹੁਣ ਇਹੀ ਹੋਣਾ ਨਾ, ਤੂੰ ਮੈਨੂੰ ਦੱਸ ਦੇ। ਮੈਂ ਕਿਹਾ ਮੈਂ ਨਹੀਂ ਦੱਸਦੀ, <laughs> ਮੈਂ ਕਿਹਾ ਤੁਸੀਂ ਦੇਖੋ। ਜਿਵੇਂ ਜਿਵੇਂ ਜੋ ਜੋ ਗੈਸ ਕੀਤਾ ਗਿਆ ਉਹ ਸਭ ਗਲਤ ਸੀਗਾ। ਸੋ ਤੁਸੀਂ ਵੀ ਆਓ ਤੇ ਤੁਸੀਂ ਵੀ ਗੈਸ ਕਰੋ ਕਿ ਹੁਣ ਅੱਗੇ ਕੀ ਹੋਏਗਾ।
ਪ੍ਰੀਤ ਜਦੋਂ ਸੀਟ ਤੇ ਬੈਠ ਕੇ Kiran Shergill ਬਣ ਕੇ ਦੇਖ ਰਹੇ ਸੀ ਆਪਣੀ ਮੂਵੀ ਨੂੰ, ਸਾਰੀ ਦੀ ਸਾਰੀ ਮੂਵੀ ਨੂੰ ਇੱਕ ਨਾਰਮਲ ਬਣ ਕੇ, ਵਿਊਅਰ ਬਣ ਕੇ, ਆਡੀਅੰਸ ਬਣ ਕੇ, ਆਡੀਅੰਸ 'ਚ ਬੈਠ ਕੇ, ਅਸਲ ਦੇ ਵਿੱਚ ਤੁਸੀਂ ਕਿਸ ਤਰੀਕੇ ਦੇ ਨਾਲ ਮੂਵੀ ਨੂੰ ਦੇਖ ਸਕਦੇ ਸੀ? ਤੁਹਾਨੂੰ ਉਹਦੇ ਵਿੱਚ ਕੁਝ ਕਿਹੜੀਆਂ ਚੀਜ਼ਾਂ ਚੰਗੀਆਂ ਲੱਗੀਆਂ ਜਾਂ ਆਪਣੇ ਤੋਂ ਇਲਾਵਾ ਡੈਫੀਨੇਟਲੀ ਖੁਦ ਨੂੰ ਤਾਂ ਬੰਦਾ ਦੇਖਦਾ ਹੀ ਹੈ, ਕਿਹਦਾ ਹੋਰ ਰੋਲ ਅੱਛਾ ਲੱਗ ਰਿਹਾ ਸੀ? ਮਜਨੂ ਦੇ ਨਾਲ ਤੁਸੀਂ ਬਾਇਸ ਨਹੀਂ ਹੋਣਾ
ਨਹੀਂ, ਮੈਨੂੰ ਐਕਚੁਅਲੀ ਮਜਨੂ ਨੇ ਬਹੁਤ ਵਧੀਆ ਕੰਮ ਕੀਤਾ, Preet Baath ਜੀ ਨੇ ਐਕਚੁਅਲੀ, ਕਿਉਂਕਿ ਜਦ ਤੱਕ ਕੋ ਐਕਟਰ ਵਧੀਆ ਨਾ ਨਾ ਹੋਵੇ ਮੈਮ, ਉਦੋਂ ਤੱਕ ਅਸੀਂ ਕੰਮ ਵਧੀਆ ਸਾਡੇ ਕੋਲ ਵੀ ਨਹੀਂ ਹੁੰਦਾ।
ਜੀ?
ਤੇ ਜੇ ਐਕਟਰ ਨਾਲ ਵਧੀਆ ਹੋਣਾ, ਉਹਦਾ ਸਪੋਰਟ ਵੀ ਬਹੁਤ ਜ਼ਰੂਰੀ ਹੁੰਦਾ ਹੈ। ਤੇ ਪ੍ਰੀਤ ਜੀ ਨੇ ਬਹੁਤ ਵਧੀਆ ਕੰਮ ਕੀਤਾ, ਉਹਨਾਂ ਨੇ ਮਤਲਬ ਮੈਨੂੰ ਰਵਾਇਆ ਹੈ, ਉਹਨਾਂ ਨੇ ਪੂਰਾ ਮੈਨੂੰ ਸਪੋਰਟ ਕੀਤਾ ਮੈਨੂੰ ਰੋਣ ਵਾਸਤੇ। ਹਾਂਜੀ।
ਜਿਹਨੇ ਸੈਂਸਿਟਿਵਲੀ ਤੁਸੀਂ ਉਹਨਾਂ ਦੇ ਗਲੇ ਲੱਗ ਰਹੇ ਸੀਗੇ, ਜਿਸ ਤਰੀਕੇ ਦੇ ਨਾਲ ਤੁਸੀਂ ਉਹਦੇ ਵਿੱਚ ਲੱਗ ਰਹੇ ਸੀ, ਲੱਗ ਨਹੀਂ ਰਿਹਾ ਸੀ ਤੁਹਾਡਾ ਡੈਬਿਊ ਰੋਲ ਹੈਗਾ ਜਾਂ ਤੁਹਾਡੀ ਥੀਏਟਰ ਤੋਂ ਬੇਸ ਡੈਫੀਨੇਟਲੀ ਹੋਏਗੀ ਕਿਤੇ ਨਾ ਕਿਤੇ ਸ਼ਾਇਦ।
ਨਹੀਂ ਮੈਮ, ਮੈਂ ਥੀਏਟਰ ਤਾਂ ਨਹੀਂ ਕੀਤਾ, ਬਟ I ਵਿਸ਼ ਕਿ ਮੈਂ ਥੀਏਟਰ ਕਰਾਂ।
ਨਹੀਂ,
ਥੀਏਟਰ ਤਾਂ ਮੈਂ ਕਦੇ ਨਹੀਂ ਕੀਤਾ ਅੱਜ ਤੱਕ, ਬਟ ਬਸ ਇੱਦਾਂ ਹੀ ਮੈਮ ਕਿ ਜਦੋਂ ਕੋਈ ਸਟੋਰੀ ਹੁੰਦੀ ਹੈ ਤਾਂ ਮੈਂ ਉਹਨੂੰ ਫੀਲ ਕਰਕੇ ਕਰਦੀ ਹਾਂ, ਤਾਂ ਕਿ ਇਹਨੂੰ ਮੈਂ ਫੀਲ ਕਰਾਂ ਤੇ ਇਹਨੂੰ ਮੈਂ ਰੀਅਲ ਉਤਾਰਾਂ, ਇਹਦੇ 'ਚ ਐਕਟ ਨਾ ਲੱਗੇ।
ਨੈਕਸਟ ਫਿਊਚਰ ਦਾ ਤੁਹਾਡੇ ਕੀ ਕੀ ਪਲਾਨਸ ਨੇ?
ਫਿਊਚਰ ਪਲਾਨ ਇਹੀ ਹੈ, ਸਾਡਾ ਇੱਕ ਹੋਰ ਅੱਗੇ ਪ੍ਰੋਜੈਕਟ ਹੈਗਾ ਹੈ। ਸਾਡੇ ਦੋ ਪ੍ਰੋਜੈਕਟਸ ਹੈਗੇ ਨੇ ਜਿਹੜੇ ਅਸੀਂ ਪੰਜਾਬ 'ਚ ਹੀ ਸ਼ੂਟ ਕਰਨੇ ਨੇ, ਪੰਜਾਬੀ ਫਿਲਮ ਬਣਾਉਣੀ ਹੈ ਪ੍ਰੋਪਰ। ਤੇ ਇਹਦੇ ਤੋਂ ਤਾਂ ਆਪਾਂ ਲਾਈਕ ਇਹੀ ਸਿੱਖਿਆ ਕਿ ਹੁਣ ਆਪਾਂ ਲਵ ਸਟੋਰੀ ਵੀ ਆਪਾਂ ਬਣਾ ਸਕਦੇ ਹਾਂ, ਕਿਉਂਕਿ ਅਸੀਂ ਪੰਜਾਬ 'ਚ ਇੱਦਾਂ ਸੁਣਨੇ ਨਹੀਂ, ਲਵ ਸਟੋਰੀ ਨਹੀਂ ਬਣਾਉਣੀ, ਲਵ ਸਟੋਰੀ ਨਹੀਂ ਚੱਲਦੀ ਪੰਜਾਬ 'ਚ। ਬਟ ਮੈਨੂੰ ਲੱਗਦਾ ਨਹੀਂ ਕਿ ਇੱਦਾਂ, ਕਿਉਂਕਿ ਤੁਹਾਡਾ ਇੰਨਾ ਪਿਆਰ, ਇੰਨਾ ਹੁੰਗਾਰਾ ਤੁਸੀਂ ਦੇ ਰਹੇ ਹੋ, ਕਿਤੇ ਨਾ ਕਿਤੇ ਬਸ ਮੈਨੂੰ ਪਤਾ ਲੱਗ ਗਿਆ ਹੁਣ ਕਿ ਸਟੋਰੀ ਹੋਣੀ ਚਾਹੀਦੀ ਹੈ, ਭਾਵੇਂ ਉਹ ਕੋਈ ਵੀ ਜੋਨਰ ਹੋਵੇ।
ਗੁਰਮੀਤ ਜੀ ਕਹਿ ਕੇ ਗਏ ਹੈ, ਸਿਨੇਮਾ ਬਣਾਉਣਾ ਚਾਹੀਦਾ, ਸਿਨੇਮਾ ਸਿਨੇਮਾ ਬਣਨਾ ਚਾਹੀਦਾ। ਸਿਨੇਮਾ ਜਿਹੜਾ ਹੈ ਉਹ ਇੱਕ ਸੀਰੀਅਸ ਅਫੇਅਰ ਹੈਗਾ ਔਰ ਜੇ ਅੱਗੇ ਤੋਂ ਜਿਹੜੀ ਪੰਜਾਬ ਦੇ ਵਿੱਚ ਖਾਸ ਕਰਕੇ ਜੇ ਪੰਜਾਬੀ ਫਿਲਮਾਂ ਦੀ ਗੱਲ ਕਰੀਏ, ਉਹਨਾਂ ਦਾ ਫਿਊਚਰ ਤਾਂ ਹੀ ਬ੍ਰਾਈਟ ਹੋ ਸਕਦਾ ਜੇ ਕਿਤੇ ਉਹ ਕਿਸੇ ਤਰੀਕੇ ਦਾ ਸਿਨੇਮਾ ਦਿਖਾਇਆ ਜਾਏ ਬੇਸਿਕਲੀ।
ਅਸੀਂ ਵੀ ਸਿਨੇਮਾ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਆਪਾਂ ਬਹੁਤ ਵੱਡਾ ਕੈਨਵਸ ਤੇ ਆਪਾਂ ਸ਼ੂਟ ਨਹੀਂ ਕੀਤਾ ਹੈ ਨਾ, ਬਟ ਆਪਾਂ ਉਹਨੂੰ ਪਿੰਡਾਂ ਨੂੰ ਆਪਾਂ ਉਹ ਘਰੇਲੂ ਚੀਜ਼ਾਂ ਦਿਖਾਈਆਂ ਨੇ ਤਾਂ ਕਿ ਉਹ ਰੀਅਲ ਜਿਹਾ ਲੱਗੇ, ਘਰੇਲੂ ਘਰੇਲੂ ਚੀਜ਼ਾਂ ਲੱਗਣ, ਤੇ ਜ਼ਿਆਦਾ ਉਹਨੂੰ ਆਪਾਂ ਲੈਂਥ ਹੀ ਨਹੀਂ ਕੀਤਾ। ਛੇਤੀ ਛੇਤੀ ਮਤਲਬ ਜਿਹੜੀਆਂ ਜਿਹੜੀ ਚੀਜ਼ਾਂ ਆਪਾਂ ਦਿਖਾ ਸਕੀਏ, ਤੁਹਾਡੇ ਦਿਲ ਨੂੰ ਕਨੈਕਟ ਕਰ ਸਕਣ, ਉਹ ਆਪਾਂ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ।
ਆਲ ਦਾ ਬੈਸਟ ਜੀ।
Thank you ma'am, thank you so much.
ਬਹੁਤ ਸੋਹਣੀ ਸੀ ਤੁਹਾਡੀ ਮੂਵੀ।
Thank you ma'am.
ਔਰ ਹੁਣ ਪ੍ਰੀਤ ਕਿਰਨ ਬਣੇਗੀ ਕਿ ਕਿਰਨ ਪ੍ਰੀਤ ਦੁਬਾਰਾ ਬਣੇਗੀ?
ਆਈ ਵਿਸ਼ ਕਿ ਮੈਂ ਪ੍ਰੀਤ ਬਣਾ, that hope so ਕਿ ਤੁਸੀਂ ਸਾਰੇ ਮੈਨੂੰ ਪ੍ਰੀਤ ਬਣਾ ਦਿਓ, ਹੈ ਨਾ, ਕਿਉਂਕਿ ਇੱਕ ਐਕਟਰ ਦਾ ਜਦੋਂ ਨਾਮ ਕੈਰੈਕਟਰ ਤੋਂ ਲਿੱਤਾ ਜਾਂਦਾ ਨਾ, ਉਹ ਉਹਦੀ ਸਭ ਤੋਂ ਵੱਡੀ ਜਿੱਤ ਹੁੰਦੀ ਹੈ।
ਠੀਕ ਹੈ, definitely.
ਇਹੀ ਮੈਂ ਕਹਿਣਾ ਚਾਹਾਂਗੀ, ਆਈ ਵਿਸ਼ ਕਿ ਤੁਸੀਂ ਸਾਰੇ ਹੁਣ ਮੈਨੂੰ ਕਿਰਨ ਨਹੀਂ ਪ੍ਰੀਤ ਬਣਾ ਦਿਓ।
So nice of you, all the best. ਇਹ ਸਾਡੇ ਨਾਲ ਸੀਗੇ ਪ੍ਰੀਤ, ਜਿਹੜੇ ਕਿ ਕਿਰਨ ਹੈ ਨੇ ਬੇਸਿਕਲੀ, ਉਹਨਾਂ ਦਾ ਨਾਮ ਹੈ Kiran Shergill. ਔਰ Kiran Shergill ਜਿਹੜੇ ਹੈ ਉਹ ਉਹਨਾਂ ਨੇ ਡੈਬਿਊ ਰੋਲ ਕੀਤਾ ਹੈ, ਪ੍ਰੀਤ ਕਰੈਕਟਰ ਨੂੰ ਨਿਭਾਇਆ ਹੈ ਔਰ ਬਹੁਤ ਹੀ ਸੈਂਸਿਟਿਵ ਰੋਲ ਸੀ ਪ੍ਰੀਤ ਦਾ ਮਜਨੂ ਮੂਵੀ ਦੇ ਵਿੱਚ। ਜੇ ਦੇਖਿਆ ਜਾਏ ਤਾਂ ਉਹਨਾਂ ਨੇ ਸ਼ੁਰੂ ਜਿਹੜਾ ਕੀਤਾ ਉਹ ਬਹੁਤ ਹੀ ਚੁਲਬੁਲੀ ਜਿਹੀ ਇੱਕ ਲੜਕੀ ਹੁੰਦੀ ਹੈ ਔਰ ਉਹਦੇ ਬਾਅਦ ਹੌਲੀ ਹੌਲੀ ਕਿਸ ਤਰੀਕੇ ਦੇ ਨਾਲ ਉਹਦਾ ਬ੍ਰੇਨ ਦਾ ਟਿਊਮਰ, ਉਹਦੀ ਬਿਮਾਰੀ ਔਰ ਉਹਦੇ ਬਾਅਦ ਉਹਦਾ ਸੈਂਸਿਟਿਵਲੀ ਬਹੁਤ ਹੀ ਟਰਨ ਟਰਾਂਸਫਾਰਮੇਸ਼ਨ ਆਫ ਰੋਲ, ਬਹੁਤ ਹੀ ਸੀਰੀਅਸ ਜੈਸਚਰ ਤੇ ਜਾ ਕੇ ਪ੍ਰੀਤ ਜਿਹੜੀ ਹੈ ਉਹ ਆ ਜਾਂਦੀ ਹੈ ਔਰ ਕਿਸ ਤਰੀਕੇ ਦੇ ਨਾਲ ਦੋਨੋਂ ਕੋਆਰਡੀਨੇਟ ਕਰ ਰਹੀਆਂ। ਮਾਹੀ ਜਿਹੜੀ ਕਿ ਕੈਨੇਡਾ ਤੋਂ ਇੱਕ ਲੜਕੀ ਆਂਦੀ ਹੈ ਔਰ ਉਹ ਮਜਨੂ ਦੇ ਨਾਲ ਵਿਆਹ ਕਰਵਾ ਲੈਂਦੀ ਹੈ ਜਾਂ ਉਹਦਾ ਵਿਆਹ ਹੋ ਜਾਂਦਾ ਹੈ ਔਰ ਉਹਦੇ ਬਾਅਦ ਪ੍ਰੀਤ ਕਿਵੇਂ ਉਹਨਾਂ ਨੂੰ ਦੁਬਾਰਾ ਤੋਂ ਜੋੜਦੀ ਹੈ। ਬਹੁਤ ਹੀ ਵਧੀਆ ਟਰਨਿੰਗ ਪੁਆਇੰਟ ਸੀਗਾ। ਚੰਗੀ ਮੂਵੀ ਸੀਗੀ, ਆਓ ਜ਼ਰੂਰ ਦੇਖੋ ਮਜਨੂ ਮੂਵੀ।